ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ੀਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗੇ ਆ।
ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ। ਆਹ ਦੇਖੋ, ਪੰਜਾਬ ਸਰਕਾਰ ਨੇ ਐਚ ਆਈ ਵੀ ਏਡਜ਼ ਐਕਟ ਦੋ ਹਜ਼ਾਰ ਸਤਾਰਾਂ ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਸਿੱਖਿਆ, ਸਿਹਤ, ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾਂ ਨੂੰ ਓਮਬਡਸਮੈਨ ਨਿਯੁਕਤ ਕੀਤਾ ਹੈ, ਜੋ ਸ਼ਿਕਾਇਤ ਮਿਲਣ ਤੇ ਤੀਹ ਦਿਨਾਂ ਦੇ ਅੰਦਰ-ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ ਆਈ ਵੀ ਪੀੜਿਤ ਲੋਕਾਂ ਨੂੰ ਇਨਸਾਫ ਦਿਵਾਉਂਦੇ ਨੇ।
नया चैनल लाने से पहले हमने आपसे पूछा कि आप क्या देखना पसंद करेंगे। आपने कहा खबरें, एजेंडा नहीं। देखिए तक तीन सौ साठ, गली से ग्लोब तक।
ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ। ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਆ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਆਹ ਦੇਖ ਲਓ ਰਸਤਾ। ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ, ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ। ਅੱਜ ਹੀ ਸੋਚਣ ਲੱਗ ਗਏ ਹੋਣੇ, ਇਸ ਵਕਤ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ। ਹੁਣ ਕੀ ਸੁਣੀ ਜਾਂਦੇ ਨੇ, ਹੁਣ ਤਾਂ ਨਿਬੜ ਗਿਆ ਕੰਮ ਫਿਰ। ਤੋ ਇਹ ਇਲਾਕਾ, ਇਹ ਇਲਾਕਾ ਦੱਬਿਆ ਹੋਇਆ ਸੀ, ਇਹ ਇਲਾਕਾ ਡਰਿਆ ਹੋਇਆ ਸੀ, ਲੋਕ ਡਰਦੇ ਸੀ ਵੀ ਯਾਰ ਨਹੀਂ ਬੋਲਣਾ ਨਹੀਂ, ਕੁਛ ਨਹੀਂ ਬੋਲਣਾ, ਨਹੀਂ ਤਾਂ ਪਰਚਾ ਪਾ ਦੇਣਗੇ, ਨਹੀਂ ਤਾਂ ਐਂ ਕਰ ਦੇਣਗੇ, ਨਹੀਂ ਤਾਂ ਐਂ ਕਰਾ ਦੇਣਗੇ, ਕਿਉਂਕਿ ਚਲਦੀ ਉਹਨਾਂ ਦੀ ਰਹੀ ਹੈ ਜਿਹੜੇ ਦੋਨਾਂ ਸਰਕਾਰਾਂ 'ਚ ਰਹੇ ਨੇ। ਜੇ ਕਿਸੇ ਹੋਰ ਦੀ ਕਾਂਗਰਸ ਦੀ ਆ ਗਈ ਤਾਂ ਵੀ ਉਹਦੀ ਹੀ ਚੱਲਦੀ ਸੀ, ਜੇ ਉਹਨਾਂ ਦੀ ਆ ਗਈ ਤਾਂ ਚੱਲਦੀ ਉਹਨਾਂ ਦੀ ਹੋਈ ਸੀ। ਸੋ ਵੀਰੋ, ਦਬਿਆ ਹੋਇਆ ਇਲਾਕਾ ਸੀ, ਜਿਵੇਂ ਕਿਸੇ ਪਹਾੜ ਦੇ ਥੱਲੇ ਜਵਾਲਾਮੁਖੀ ਹੋਵੇ, ਜਵਾਲਾਮੁਖੀ ਫਟਣ ਨੂੰ ਫਿਰਦੀ ਹੁੰਦੀ ਹੈ, ਪਰ ਕੋਈ ਤਹਾਂ ਵਾਲਾ ਪੱਥਰ ਚੱਕ ਦੇ ਵੀ ਉੱਤੋਂ ਪੱਥਰ ਚੱਕਦੇ ਫਿਰ ਜਵਾਲਾਮੁਖੀ ਉਹ ਤਹਾਂ ਤੱਕ ਫਟ ਜਾਂਦੀ ਹੈ। ਇਹ ਐਸ ਵਾਰ ਬਲਾਕ ਸੰਮਤੀ 'ਚ ਤੁਸੀਂ ਪੱਥਰ ਚੱਕਤਾ ਤੇ ਜਵਾਲਾਮੁਖੀ ਫਟ ਗਈ। ਕੱਢ ਲਓ ਭੜਾਸ, ਹੋਰ ਕੱਢ ਲਓ, ਕੋਈ ਨਹੀਂ, ਮਾਰ ਲਓ ਚੀਕਾਂ, ਮਾਰ ਲਓ, ਕੋਈ ਬਹੁਤ ਚਿਰਾਂ ਦੀਆਂ ਚੀਕਾਂ ਦਬੀਆਂ ਪਈਆਂ ਤੁਹਾਡੀਆਂ। ਸਰਪੰਚ ਸਾਹਿਬ ਦੇਖੋ, ਸੋ ਅੱਜ ਤੁਸੀਂ ਇੰਨੀ ਭਾਰੀ ਗਿਣਤੀ ਚ ਆਏ ਹੋ, ਇਹ ਆਸਾਨ ਹੈ, ਇਹ ਸਾਡੇ ਤੇ ਆਸਾਨ ਹੈ ਕਿ ਤੁਸੀਂ ਕਬੀਲਦਾਰੀ ਦੇ ਕੰਮ ਛੱਡ ਕੇ ਆਏ ਹੋ। ਇਹ ਇਹ ਅਸੀਂ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਜਿੰਨਾ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ ਤਾਂ ਵੀ ਸ਼ਾਇਦ ਕਈ ਜਨਮ ਕਰਜ਼ਾ ਨਹੀਂ ਲਾਹ ਸਕਦੇ ਪਬਲਿਕ ਦੇ ਪਿਆਰ ਦਾ, ਲੋਕਾਂ ਦੇ ਪਿਆਰ ਦਾ। ਸੋ ਇਹ ਇਲਾਕਾ ਇਹ ਇਲਾਕਾ ਦਬਿਆ ਹੋਇਆ ਸੀ, ਇਹ ਇਲਾਕਾ ਡਰਿਆ ਹੋਇਆ ਸੀ, ਲੋਕ ਡਰਦੇ ਸੀ ਵੀ ਯਾਰ ਨਹੀਂ ਬੋਲਣਾ ਨਹੀਂ, ਕੁਝ ਨਹੀਂ ਬੋਲਣਾ, ਨਹੀਂ ਤਾਂ ਪਰਚਾ ਪਾ ਦੇਣਗੇ, ਨਹੀਂ ਤਾਂ ਐਂ ਕਰ ਦੇਣਗੇ, ਨਹੀਂ ਤਾਂ ਐਂ ਕਰਾ ਦੇਣਗੇ, ਕਿਉਂਕਿ ਚਲਦੀ ਉਹਨਾਂ ਦੀ ਰਹੀ ਹੈ ਜਿਹੜੇ ਦੋਨਾਂ ਸਰਕਾਰਾਂ 'ਚ ਰਹੇ ਨੇ। ਜੇ ਕਿਸੇ ਹੋਰ ਦੀ ਕਾਂਗਰਸ ਦੀ ਆ ਗਈ ਤਾਂ ਵੀ ਉਹਦੀ ਹੀ ਚੱਲਦੀ ਸੀ, ਜੇ ਉਹਨਾਂ ਦੀ ਆ ਗਈ ਤਾਂ ਚੱਲਦੀ ਉਹਨਾਂ ਦੀ ਹੋਈ ਸੀ। ਸੋ ਵੀਰੋ, ਦਬਿਆ ਹੋਇਆ ਇਲਾਕਾ ਸੀ, ਜਿਵੇਂ ਕਿਸੇ ਪਹਾੜ ਦੇ ਥੱਲੇ ਜਵਾਲਾਮੁਖੀ ਹੋਵੇ, ਜਵਾਲਾਮੁਖੀ ਫਟਣ ਨੂੰ ਫਿਰਦੀ ਹੁੰਦੀ ਹੈ, ਪਰ ਕੋਈ ਤਹਾਂ ਵਾਲਾ ਪੱਥਰ ਚੱਕ ਦੇ ਵੀ ਉੱਤੋਂ ਪੱਥਰ ਚੱਕਦੇ ਫਿਰ ਜਵਾਲਾਮੁਖੀ ਉਹ ਤਹਾਂ ਤੱਕ ਫਟ ਜਾਂਦੀ ਹੈ। ਇਹ ਐਸ ਵਾਰ ਬਲਾਕ ਸੰਮਤੀ 'ਚ ਤੁਸੀਂ ਪੱਥਰ ਚੱਕਤਾ ਤੇ ਜਵਾਲਾਮੁਖੀ ਫਟ ਗਈ। ਕੱਢ ਲਓ ਭੜਾਸ, ਹੋਰ ਕੱਢ ਲਓ, ਕੋਈ ਨਹੀਂ, ਮਾਰ ਲਓ ਚੀਕਾਂ, ਮਾਰ ਲਓ, ਕੋਈ ਬਹੁਤ ਚਿਰਾਂ ਦੀਆਂ ਚੀਕਾਂ ਦਬੀਆਂ ਪਈਆਂ ਤੁਹਾਡੀਆਂ। ਸਰਪੰਚ ਸਾਹਿਬ ਦੇਖੋ, ਸਤਿ ਸ੍ਰੀ ਅਕਾਲ। ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ। ਇਹ ਇਹ ਕਹਿੰਦੇ ਸੀ ਅਸੀਂ ਦਰਿਆ ਆਪਦੇ ਹਿਸਾਬ ਨਾਲ ਚਲਾਵਾਂਗੇ। ਦਰਿਆ ਬਿਕਰਮਜੀਤ ਮਜੀਠੀਏ ਦੇ ਕਹੇ ਤੇ ਜਾਂ ਬਿਕਰਮਜੀਤ ਮਜੀਠੀਏ ਦੀ ਭੈਣ ਦੇ ਕਹੇ ਤੇ ਦਰਿਆ ਵਗਦੇ ਆ, ਐਦਾਂ ਨਹੀਂ ਹੁੰਦਾ, ਐਦਾਂ ਨਹੀਂ ਹੁੰਦਾ। ਦਰਿਆ ਆਪਦਾ ਰਸਤਾ ਆਪ ਬਣਾਉਂਦੇ ਨੇ। ਆਹ ਦੇਖ ਲਓ ਰਸਤਾ, ਹੁਣ ਕੱਲ ਪਰਸੋਂ ਨੂੰ ਉਹ ਵੀ ਆਉਣਗੇ, ਉਹ ਵੀ ਆਉਣਗੇ ਵੀ ਕੀ ਹੋ ਗਿਆ ਇਹ। ਅੱਜ ਹੀ ਸੋਚਣ ਲੱਗ ਗਏ ਹੋਣੇ, ਇਸ ਵਕਤ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ ਇਸ ਵਕਤ ਵੀ ਕੀ ਹੋ ਰਿਹਾ ਹੈ। ਹੁਣ ਕੀ ਸੁਣੀ ਜਾਂਦੇ ਨੇ, ਹੁਣ ਤਾਂ ਨਿਬੜ ਗਿਆ ਕੰਮ ਫਿਰ। ਅਬ ਪਛਤਾਏ ਕਿਆ ਹੁਏ ਜਬ ਚਿੜੀਆ ਚੁਗ ਗਈ ਖੇਤ। ਵੀਰੋ, ਸਰਕਾਰ ਬਾਈ ਦੇ ਵਿੱਚ ਤੁਸੀਂ ਬਣਾਈ, ਸਰਕਾਰ ਦਾ ਕੰਮ ਬਾਨਵੇਂ ਸੀਟਾਂ ਲੈ ਕੇ ਪਹਿਲੇ ਸਾਲ ਤੋਂ ਹੀ ਕੰਮ ਸ਼ੁਰੂ ਕਰਤਾ, ਪਹਿਲੇ ਮਹੀਨੇ ਤੋਂ ਹੀ ਕੰਮ ਸ਼ੁਰੂ ਕਰਤਾ। ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਹਜੇ ਚਾਰ ਸਾਲ ਹੋਏ ਨਹੀਂ। ਸੋਲਾਂ ਮਾਰਚ ਨੂੰ ਚਾਰ ਸਾਲ ਹੋਣਗੇ। ਖਟਕੜ ਕਲਾਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸਹੁੰ ਚੁੱਕੀ ਸੀ ਸੋਲਾਂ ਮਾਰਚ ਨੂੰ, ਤੇ ਜੁਲਾਈ ਦਾ ਬਿੱਲ ਜਿਹੜਾ ਪਹਿਲਾ ਬਿੱਲ ਆਉਣਾ ਸੀ ਨਾ, ਅਪ੍ਰੈਲ ਤੇ ਮਈ ਛੱਡ ਕੇ, ਪਹਿਲਾ ਬਿਜਲੀ ਦਾ ਬਿੱਲ ਸਾਰਿਆਂ ਨੂੰ ਜ਼ੀਰੋ ਆਇਆ ਸੀ। ਅਸੀਂ ਕਿਹਾ ਪਹਿਲਾ ਬਿੱਲ ਹੀ ਮਾਫ ਕਰੋ, ਆਪਾਂ ਵਾਅਦਾ ਕਰਕੇ ਆਏ ਹਾਂ, ਪਹਿਲੇ ਦਿਨ ਤੋਂ ਕੰਮ ਸ਼ੁਰੂ ਕਰੋ।